ਵੱਲੋਂ ਜਿਹੜਾ ਐਵਰੀ ਡੇ ਕਿਤੇ ਨਾ ਕਿਤੇ ਜਿਹੜਾ ਕੋਈ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਜਿਹੜਾ ਉਹ ਕਾਰਵਾਈ ਸਾਡੀ ਉਹ ਹੁੰਦੀ ਰਹਿੰਦੀ ਹੈ। ਤੁਸੀਂ ਵੇਖ ਹੀ ਲਿਆ ਵੀ ਇਸੇ ਐਂਟੀ ਸੋਸ਼ਲ ਜਿਹੜੇ ਐਲੀਮੈਂਟਸ ਹੈ, ਇਹਨਾਂ ਦੇ ਖਿਲਾਫ ਜਿਹੜੀ ਅਸੀਂ ਮੁਹਿੰਮ ਵਿੱਢੀ ਹੈ, ਇਹਦੇ ਵਿੱਚ ਹੀ ਜਿਸ ਤਰ੍ਹਾਂ ਫਾਜ਼ਿਲਕਾ ਪੁਲਿਸ ਵੱਲੋਂ SHO Abohar, DSP Abohar, DSP D, inspector CIA, ਇਹਨਾਂ ਦੀ ਟੀਮ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਇਹਦੇ ਵਿੱਚ ਇੱਕ ਸੋਨੂ ਸੋਨੀ ਹੈ, ਪੁੱਤਰ ਬਲਦੇਵ ਸਿੰਘ ਸੋਨੀ, ਜਿਹੜਾ ਦੁਰਗਾ ਕਲੋਨੀ ਅਬੋਹਰ ਦਾ ਰਹਿਣ ਵਾਲਾ, ਇਹ ਕਰੀਬ 52 ਕੁ ਸਾਲ ਇਹਦੀ ਉਮਰ ਹੈ। ਇਹਦੇ ਵੱਲੋਂ 4-5 ਦਿਨ ਤੋਂ ਐਕਸਟੋਰਸ਼ਨ ਕਾਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀਗੀਆਂ। ਦੋ ਇਹਨੇ ਐਕਸਟੋਰਸ਼ਨ ਕਾਲਾਂ ਅਬੋਹਰ ਕੀਤੀਆਂ ਸੀਗੀਆਂ, ਇੱਕ 25 ਲੱਖ ਦੀ, ਇੱਕ 35 ਲੱਖ ਦੀ। ਇੱਕ ਇਹਨੇ ਜਗਦੰਬਾ ਫਾਸਟ ਫੂਡ ਸੀਗਾ ਆਪਣੇ ਇੱਥੇ ਫਾਜ਼ਿਲਕਾ, ਉਹਨਾਂ ਨੂੰ ਕਾਲ ਕੀਤੀ ਸੀ 25 ਲੱਖ ਦੀ। ਸੋ ਇਹ ਲਗਾਤਾਰ ਉਹਨਾਂ ਨੂੰ ਐਬਿਊਸਿਵ ਲੈਂਗੁਏਜ, ਥ੍ਰੈਟਨਿੰਗ ਵਗੈਰਾ ਕਰ ਰਿਹਾ ਸੀਗਾ। ਸੋ ਸਾਡੇ ਵੱਲੋਂ ਫਿਰ ਇਸ ਜਿਹੜਾ ਅਸੀਂ ਇਹਨੂੰ ਟੈਕਨੀਕਲੀ ਜਿਹੜਾ ਸਾਰਾ ਆਪਦੇ ਹਿਸਾਬ ਨਾਲ ਜਿਹਨੂੰ ਅਸੀਂ ਜਦੋਂ ਵੇਖਿਆ ਤੇ ਇਹਨੂੰ ਫਿਰ ਜਿਹੜਾ ਵਿਜੇ ਸੀਗਾ, ਵਿਜੇ ਕੁਮਾਰ, ਇਹਨੂੰ ਕੰਟੈਕਟ ਕੀਤਾ ਇਹਨੂੰ। ਫਿਰ ਇਹਨੇ ਸਾਡੇ ਨਾਲ ਗੱਲ ਕੀਤੀ, ਫਿਰ ਇਮੀਡੀਏਟਲੀ ਅਸੀਂ ਉੱਥੇ ਜਾ ਕੇ ਤੇ ਜਿਹੜਾ ਜਦੋਂ ਇਹਨੂੰ ਗ੍ਰਿਫਤਾਰ ਕਰ ਲਿਆ। ਸੋ ਗ੍ਰਿਫਤਾਰ ਕਰਕੇ ਹੁਣ ਜਿਹੜੀ ਸਾਡੇ ਇਹਦੇ ਕੋਲ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ, ਇਹਦੇ ਨਾਲ ਹੀ ਵੇਖੋ ਸਾਡੇ ਵੱਲੋਂ ਇੱਕ ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਜਿਹੜਾ ਕੋਈ ਗੈਂਗਸਟਰ ਹੈ, ਕੋਈ ਐਕਸਟੋਰਸ਼ਨਿਸਟ ਹੈ, ਕੋਈ ਕੁਛ ਹੈ, ਉਹਨੂੰ ਬਿਲਕੁਲ ਜਿਹੜੀ ਅਸੀਂ ਜਿਹੜਾ ਰੂਲ ਆਫ ਲਾਅ ਹੈ, ਜਿਹੜਾ ਲੈਂਡ ਆਫ ਦਾ ਜਿਹੜਾ ਲਾਅ ਹੈ, ਰੂਲ ਆਫ ਲਾਅ ਜਿਹੜਾ, ਉਹਨੂੰ ਅਸੀਂ ਬਿਲਕੁਲ ਵਾਇਓਲੇਟ ਨਹੀਂ ਕਰਨ ਦੇਵਾਂਗੇ। ਅਸੀਂ ਐਵੇਂ ਇਨੋਸੈਂਟ ਬੰਦਿਆਂ ਨੂੰ ਥ੍ਰੈਟਨਿੰਗ ਕਾਲਾਂ ਕਰ ਕਰ, ਡਰਾ ਡਰਾ ਕੇ ਜਿਹੜਾ ਇਹ ਕੰਮ ਕਰਦੇ ਆ, ਇਹ ਬਿਲਕੁਲ ਸਾਡੇ ਵੱਲੋਂ ਸਖਤੀ ਕੀਤੀ ਜਾਊਗੀ। ਸੋ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਜਦੋਂ ਵੀ ਕੋਈ ਕਿਸੇ ਦੇ ਕੋਈ ਧਿਆਨ 'ਚ ਗੱਲ ਆਵੇ, ਉਹ ਸਾਨੂੰ ਇਮੀਡੀਏਟਲੀ ਜ਼ਰੂਰ ਸਾਨੂੰ ਸਾਡੇ ਨੋਟਿਸ ਦੇ ਵਿੱਚ ਲਿਆਵੇ। ਸੋ ਸਾਡੇ ਵੱਲੋਂ ਇਹ ਇਹਨਾਂ ਨੂੰ ਬਿਲਕੁਲ ਸਖਤ ਵਾਰਨਿੰਗ ਹੈ ਕਿ ਬਿਲਕੁਲ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੂੰ ਜਿਹੜਾ ਆਪਾਂ ਜਿਹੜਾ ਉਹ ਸਖਤੀ ਦੇ ਨਾਲ ਜਿਹੜਾ ਨਜਿੱਠਾਂਗੇ।
ਇਹ ਕਿਸੇ ਗੈਂਗ ਨਾਲ ਸੰਬੰਧਿਤ ਹੈ?
ਵੇਖੋ, ਇਹ ਜਿਹੜਾ ਕਾਲਾਂ ਕਰਦਾ ਸੀਗਾ, ਇਹਦੇ ਵਿੱਚ ਇਹ ਕਦੇ ਬਿਸ਼ਨੋਈ ਗੈਂਗ ਦਾ ਨਾਂ ਲੈਂਦਾ ਸੀ, ਕਦੇ ਉਹ ਵਿਸ਼ਾਲ ਪਚਾਰ ਦਾ ਨਾਂ ਲੈਂਦਾ ਸੀ, ਕਦੇ ਇਦਾਂ ਕਰਕੇ ਵੱਖਰੇ ਵੱਖਰੇ ਨਾਂ ਲੈ ਕੇ ਜਿਹੜਾ ਇਹ ਕਰਦਾ ਸੀਗਾ।
ਸਾਹਮਣੇ ਆਇਆ ਸਰ ਬਿਸ਼ਨੋਈ ਗੈਂਗ ਜਾਂ ਕਿਸੇ ਹੋਰ ਗੈਂਗ ਦੇ?
ਨਹੀਂ, ਵੇਖੋ, ਹੁਣ ਜਿਹੜੀ ਸਾਡੇ ਵੱਲੋਂ ਨਾ ਪੁੱਛਗਿੱਛ ਜਿਹੜੀ ਇਹਦੀ ਕੀਤੀ ਜਾ ਰਹੀ ਹੈ, ਕਰਾਂਗੇ ਇਹਦੀ, ਕਿਉਂ ਇਹਦੇ ਤੇ ਇੰਜਰੀ ਹੋ ਗਈ ਸੀ ਇਹਦੇ ਜਦੋਂ ਉਹਨੂੰ ਫੜਿਆ ਸੀਗਾ ਤੇ ਉਹ ਅਸੀਂ ਇਹ ਹਸਪੀਟਲ ਹੈ, ਉਹਦੇ ਬਾਅਦ ਅਸੀਂ ਇਹਨੂੰ ਰਿਮਾਂਡ ਤੇ ਲੈ ਕੇ ਤੇ ਜਿਹੜਾ ਇਹਦਾ ਪੁੱਛਗਿੱਛ ਕਰਾਂਗੇ, ਇਹਦਾ ਹੋਰ ਵੀ ਇਹਦਾ ਜਿਹੜੀ ਨੈਟਵਰਕਿੰਗ ਸਾਰੀ ਅਸੀਂ ਜਿਹੜੀ ਉਹਨੂੰ ਬਸਟ ਕਰਾਂਗੇ।
ਇਹਦੇ ਵਿੱਚ ਮੁਕੱਦਮਾ ਕਿੰਨੇ ਲੋਕਾਂ ਦੇ ਦਰਜ ਹੋਏ ਨੇ?
ਸਰ, ਕਿੰਨੇ ਕੁ ਲੋਕ ਨੇ?
ਵੇਖੋ, ਹਾਲ ਦੀ ਘੜੀ ਤੇ ਇਹ ਇਕੱਲੇ ਤੇ ਮੁਕੱਦਮਾ ਦਰਜ ਹੈ। ਇੱਕ ਮੁਕੱਦਮਾ ਅਬੋਹਰ ਹੈ, ਦੂਜਾ ਇਹਦੇ ਖਿਲਾਫ ਜਿਹੜਾ ਸਿਟੀ ਫਾਜ਼ਿਲਕਾ ਵੀ ਜਿਹੜਾ ਮੁਕੱਦਮਾ ਦਰਜ ਹੈ।
ਸਰ, ਕੀ ਲੱਗਦਾ ਕਿ ਇਹਦੇ ਵਿੱਚ ਕਿੰਨਾ ਕੁ ਵੱਡਾ ਗਿਰੋਹ ਕੰਮ ਕਰ ਰਿਹਾ ਹੈ ਜੀ ਇਹ?
ਵੇਖੋ, ਅਜੇ ਤੱਕ ਤੇ ਸਾਡੇ ਕੋਲ ਇੰਸਟੈਂਟਲੀ ਜਿਹੜੀ ਕੋਈ ਹਾਲ ਦੀ ਘੜੀ ਤੱਕ ਕੋਈ ਜਿਹੜੀ ਅਸੀਂ ਇਹਨੂੰ ਜਿੰਨੀ ਕੁ ਪੁੱਛਗਿੱਛ ਕੀਤੀ ਹੈ ਤੇ ਉਹਦੇ ਚ ਅਜੇ ਤੱਕ ਕੋਈ ਹੋਰ ਬੰਦਿਆਂ ਪਾਸੇ ਜਿਹੜੀ ਚੱਲੀ ਨਹੀਂ ਗੱਲ, ਇਹਦੀ ਅਸੀਂ ਜਿਹੜਾ ਮੋਬਾਈਲ ਵਗੈਰਾ ਉਹ ਅਸੀਂ ਫੋਰੈਂਸਿਕ ਕਰਕੇ ਇਹਦਾ ਵੇਖਾਂਗੇ ਵੀ ਹੋਰ ਕਿੱਥੇ ਕਿੱਥੇ ਆ। ਫਿਰ ਜਦੋਂ ਅਸੀਂ ਇਹਨੂੰ ਰਿਮਾਂਡ ਤੇ ਲਵਾਂਗੇ, ਰਿਮਾਂਡ ਤੇ ਲੈ ਕੇ ਇਹਦੀ ਆਪਾਂ ਪੁੱਛਗਿੱਛ ਕਰਾਂਗੇ, ਫਿਰ ਸਾਰਾ ਜਿਹੜਾ ਅਨਅਰਥ ਹੋ ਜਾਏਗਾ, ਫਿਰ ਤੁਹਾਨੂੰ ਅਸੀਂ ਸਾਰਾ ਅਪਡੇਟ ਦੇ ਦਾਂਗੇ।
ਸਰ, ਇਹ ਹੈ ਕੌਣ ਤੇ ਕੀ ਇਹਦੀ ਰੈਕੀ ਕੀਤੀ ਗਈ ਸੀ ਕਿ ਜਿਨ੍ਹਾਂ ਨੂੰ ਕਾਲ ਕੀਤੀ ਸੀ ਪਹਿਲਾਂ ਜੀ, ਕਿਸ ਤਰ੍ਹਾਂ?
ਵੇਖੋ, ਇਹ ਬੰਦਾ ਲੋਕਲ ਹੈ, ਲੋਕਲ ਜਾਣਦਾ ਸੀਗਾ ਸਾਰਿਆਂ ਨੂੰ। ਇੱਥੇ ਵੀ ਜਿਹੜਾ ਉੱਥੇ ਲੋਕਲ ਕੋਈ ਜੂਸ ਵਾਲਾ ਸੀ, ਕੋਈ ਜੁੱਤੀਆਂ ਵੇਚਣ ਵਾਲਾ ਸੀ, ਜਿਹੜੀਆਂ ਚੰਗੀਆਂ ਦੁਕਾਨਾਂ ਸੀ ਉਹਨਾਂ ਦੀਆਂ। ਜਿਹੜਾ ਇੱਥੇ ਫਾਸਟ ਫੂਡ ਵਾਲਾ ਸੀਗਾ, ਇਹਦੇ ਕੋਲ ਆ ਕੇ ਇੱਕ ਵਾਰੀ ਕਿਤੇ ਫਾਸਟ ਫੂਡ ਕੋਈ ਖਾ ਪੀ ਕੇ ਗਿਆ ਸੀ, ਕਾਰਡ ਸੀਗਾ ਇਹਦੇ ਕੋਲ, ਕਾਰਡ ਦੇ ਉੱਤੋਂ ਹੀ ਇਹਨੂੰ ਵੇਖ ਕੇ ਮੋਬਾਈਲ ਤੇ ਕਾਲ ਕਰਤੀ ਸੀ।
ਤੇ ਬੰਦਾ ਵੈਸੇ ਹੈ ਕੌਣ ਸਰ, ਇਹਦਾ ਬੈਕਗ੍ਰਾਉਂਡ ਕੀ ਹੈ?
ਬੈਕਗ੍ਰਾਉਂਡ ਇਹਦਾ ਹੁਣ ਕਰ ਰਹੇ ਹਾਂ ਤਸਦੀਕ ਸਾਰਾ ਇਹਦਾ।
ਪਹਿਲਾਂ ਵੀ ਪਰਚੇ ਦਰਜ ਹੈ ਸਰ ਇਹਦੇ?
ਵੇਖੋ, ਪਹਿਲਾਂ ਇਹ ਤੇ ਹਾਲ ਦੀ ਘੜੀ ਕੋਈ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ 'ਚ ਕੋਈ ਆਇਆ ਨਹੀਂ ਅਜੇ ਤੱਕ, ਲੱਗੇ ਆ ਇਹਦੇ ਪਤੇ।
ਇਹਦਾ ਸਰ ਅਕਾਊਂਟ ਚੈੱਕ ਕੀਤਾ, ਇਹਦੇ ਅਕਾਊਂਟ ਦੇ ਵਿੱਚ ਬੈਲੈਂਸ ਕਿੰਨਾ ਕੁ ਹੋਣਾ?
ਉਹ ਸਾਰਾ ਆਪਾਂ ਹੁਣ ਕਰਾਂਗੇ ਨਾ।
ਸਰ, ਕਦੋਂ ਤੋਂ ਲੱਗਾ ਹੋਇਆ ਸੀਗਾ ਵੀ ਜੇਕਰ ਗੱਲ ਕਰੀਏ ਵੀ ਪੈਸੇ ਵਗੈਰਾ ਕਰਦੇ?
ਵੇਖੋ, ਇਹ ਕੋਈ 5-6 ਦਿਨ ਤੋਂ ਜਿਹੜੀਆਂ ਕਾਲ ਕਰ ਰਿਹਾ ਸੀਗਾ। ਹਾਂ, 5-6 ਦਿਨ ਤੋਂ ਕਾਲਾਂ ਕਰ ਰਿਹਾ ਸੀਗਾ ਸਾਨੂੰ।
ਪੁਲਿਸ ਦੇ ਕਾਬੂ ਕਿਵੇਂ ਆਇਆ ਸਰ?
ਪੁਲਿਸ ਤੇ ਕਾਬੂ ਯਾਰ, ਇਹਦੇ ਵਿੱਚ ਸਾਡੇ ਜਿਹੜੀਆਂ ਸਾਡੀ ਸਰਵੇਲੈਂਸ ਟੀਮਾਂ ਜਿਹੜੀਆਂ, ਉਹ ਜਦੋਂ ਜਦੋਂ ਕੋਈ ਇਹੋ ਜਿਹੀ ਹਰਕਤ ਹੁੰਦੀ ਹੈ, ਫਿਰ ਅਸੀਂ ਇਮੀਡੀਏਟਲੀ ਜਿਹੜਾ ਆਪਣੀਆਂ ਜਿਹੜੇ ਬੰਦਿਆਂ ਨੂੰ ਅਲਰਟ ਕਰ ਦਿੰਦੇ ਆ। ਜੋ ਵੀ ਸਾਡਾ ਜਿਸ ਤਰ੍ਹਾਂ ਸਾਡਾ ਪ੍ਰੋਸੀਜਰ ਬਣਿਆ, ਉਹਦੇ ਅਕੋਰਡਿੰਗਲੀ ਅਸੀਂ ਉਹਨੂੰ ਇਨ ਪਲੇਸ ਕਰ ਦਿੰਦੇ ਆ।
ਕਿਹੜੀ ਥਾਂ ਤੋਂ ਗ੍ਰਿਫਤਾਰੀ ਕੀਤੀ ਗਈ, ਕਿੱਥੇ ਦਾ?
ਇਹਨੂੰ ਅਸੀਂ ਕਪਾਹ ਮੰਡੀ ਹੈ ਉੱਥੇ ਨਾ ਕੋਈ ਕਪਾਹ ਮੰਡੀ ਅਬੋਹਰ, ਉੱਥੋਂ ਇਹਨੂੰ ਗ੍ਰਿਫਤਾਰ ਕੀਤਾ।
ਇਹ ਸਰ ਫੈਮਿਲੀ ਬੈਕਗ੍ਰਾਉਂਡ ਦੇਖੀ, ਫੈਮਿਲੀ ਬੈਕਗ੍ਰਾਉਂਡ ਕਿੱਦਾਂ ਦੀ ਹੈ ਜਾਂ?
ਵੇਖੋ, ਇਹਨੂੰ ਨਾ ਇੰਸਟੈਂਟਲੀ ਇਹਦੇ ਉੱਥੇ ਇੰਜਰੀ ਹੋ ਗਈ ਸੀਗੀ, ਜਦੋਂ ਇਹਨੂੰ ਕੰਧ ਤੋਂ ਛਾਲ ਮਾਰੀ, ਇਹਨੂੰ ਉੱਥੇ ਇੰਜਰੀ ਹੋ ਗਈ। ਹੁਣ ਅਸੀਂ ਉਹ ਪ੍ਰੋਪਰ ਹੋ ਨਹੀਂ ਸਕਿਆ ਇਹਦਾ ਨਾ ਪੁੱਛਗਿੱਛ ਅਜੇ ਤੱਕ, ਉਹ ਆਪਾਂ ਹੁਣ ਕਰਾਂਗੇ ਇਹਦੀ।
ਸਰ, ਇੱਕ ਸਰਹੱਦੀ ਇਲਾਕਾ ਹੈ, ਇਹਦੇ ਵਿੱਚ ਕਈ ਪਾਕਿਸਤਾਨ ਤੋਂ ਕਾਲਾਂ ਆ ਰਹੀਆਂ ਨੇ ਲੋਕਾਂ ਨੂੰ, ਉਹਨਾਂ ਨੂੰ ਕਿਸ ਤਰ੍ਹਾਂ ਨੂੰ ਦੇਖਦੇ ਹੋ, ਜਿਵੇਂ ਵੈਸੇ ਹੀ ਰੋਡ ਦੇ ਜਿਹੜੇ?
ਵੇਖੋ ਯਾਰ, ਤੁਸੀਂ ਵੇਖੋ, ਆਮ ਹੀ ਲੋਕਾਂ ਨੂੰ ਕਾਲਾਂ ਕਰੀ ਜਾਂਦੇ ਵੀ ਤੁਹਾਡਾ ਬੈਂਕ ਅਕਾਊਂਟ ਜਿਹੜਾ ਉਹ ਜਿਹੜਾ ਫਰੀਜ਼ ਹੋ ਜਾਣਾ ਵਾ, ਤੁਹਾਡਾ ਪਿੰਨ ਦਿਓ ਇਹਦਾ। ਉਹਦੇ ਲਈ ਸਾਈਬਰ ਸਾਡਾ ਜਿਹੜਾ ਸਾਈਬਰ ਸੈੱਲ ਹੈ, ਉਹਦੇ ਅਸੀਂ ਅਵੇਅਰਨੈਸ ਵੀ ਲੋਕਾਂ ਨੂੰ ਦੇ ਰਹੇ ਹਾਂ ਵੀ ਇਹੋ ਜਿਹੀਆਂ ਕਾਲਾਂ ਨੂੰ ਜਿਹੜੀਆਂ ਹੁੰਦੀਆਂ, ਇਹਨਾਂ ਨੂੰ ਅਟੈਂਡ ਨਾ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਜਿਹੜਾ ਸਾਈਬਰ ਫਰਾਡ ਕਾਫੀ ਜ਼ਿਆਦਾ ਹੋ ਰਿਹਾ। ਸੋ ਇਹਦੇ ਲਈ ਅਸੀਂ ਵੱਖਰੀ ਵੀ ਇੱਕ ਕੰਪੇਨ ਸ਼ੁਰੂ ਕਰ ਰਹੇ ਹਾਂ, ਜਿਹੜਾ ਸਾਈਬਰ ਅਵੇਅਰਨੈਸ ਕੰਪੇਨ। ਉਹ ਇੱਕ ਦੋ ਦਿਨ ਚ ਅਸੀਂ ਜਿਹੜੀ ਇੱਕ ਵਹੀਕਲ ਕਰਾਂਗੇ ਤਿਆਰ, ਉਹਨੂੰ ਅਸੀਂ ਸਾਰੇ ਹੀ ਡਿਸਟ੍ਰਿਕਟ ਦੇ ਵਿੱਚ ਉਹਨੂੰ ਅਸੀਂ ਮੂਵ ਕਰਕੇ ਲੋਕਾਂ ਨੂੰ ਅਵੇਅਰ ਕਰਾਂਗੇ।
ਸਰ, ਜਿਹੜੇ ਲੋਕਾਂ ਨੂੰ ਕਾਲ ਆ ਰਹੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਸਰ ਇਹਨਾਂ ਦੇ ਕੋਲ
ਵੇਖੋ, ਉਹਨਾਂ ਨੂੰ ਇਹੀ ਮੈਸੇਜ ਹੈ ਵੀ ਆਪਣਾ ਕੋਈ ਵੀ ਡਿਟੇਲ ਜਿਹੜੀ ਉਹਨਾਂ ਦੀ ਕ੍ਰੈਡਿਟ ਕਾਰਡ ਡਿਟੇਲ ਜਾਂ ਕੋਈ ਅਕਾਊਂਟ ਡਿਟੇਲ ਜਾਂ ਉਹਨਾਂ ਦਾ ਕੋਈ ਆਧਾਰ ਕਾਰਡ ਕੁਛ ਮੰਗਦੇ ਆ, ਕੁਛ ਨਹੀਂ ਦੱਸਣਾ ਉਹਨਾਂ ਨੂੰ। ਉਹ ਕੋਈ OTP ਮੰਗਦੇ ਆ, ਬਿਲਕੁਲ ਨਹੀਂ ਦੱਸਣਾ, ਉਹਨੂੰ ਬਲੌਕ ਕਰ ਦਿਓ ਜੇ ਕੋਈ ਇਦਾਂ ਦਾ ਨੰਬਰ ਆਉਂਦਾ।
ਸਰ, ਇੱਕ ਪੁਲਿਸ ਬਣ ਕੇ ਇੱਕ ਕਾਲ ਕੀਤੀ ਜਾਂਦੀ ਕਿ ਪੁਲਿਸ ਵਾਲੇ ਤੁਹਾਡੇ ਬੇਟੇ ਨੂੰ ਫੜ ਲਿਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਸ ਕੇਸਾਂ ਨੂੰ ਕਿਸ ਤਰ੍ਹਾਂ?
ਵੇਖੋ, ਇਹ ਡਿਜੀਟਲ ਅਰੈਸਟ ਵਾਲੇ ਆ, ਇਹ ਵੀ ਫੇਕ ਹੈ, ਇਹਦੇ ਵਿੱਚ ਵੀ ਪਰਚੇ ਦੇ ਰਹੇ ਕਾਫੀ, ਸਾਡੇ ਪੰਜਾਬ 'ਚ ਹੋਰ ਵੀ ਪਰਚੇ ਹੋਏ ਆ। ਦੱਸਿਆ ਵੀ ਇਹ ਸਾਰਾ ਇਹ ਜਿਹੜੀ ਡਰਾਮੇਬਾਜ਼ੀ ਹੈ, ਮੈਂ ਇਹ ਜਿਹੜੇ ਜਿਹੜੇ ਸਾਈਬਰ ਫਰਾਡ ਕਰਦੇ ਆ, ਉਹਨਾਂ ਦਾ ਹੀ ਸਾਰੀ ਗੇਮ ਹੈ। ਪਰ ਇਹਦੇ ਵਿੱਚ ਆਪਾਂ ਨੂੰ ਆਉਣਾ ਨਹੀਂ ਚਾਹੀਦਾ। ਆਪਾਂ ਪਬਲਿਕ ਨੂੰ ਇਹੀ ਚਾਹੀਦਾ, ਜੇ ਕੋਈ ਇਦਾਂ ਦੀ ਕਾਲ ਆਉਂਦੀ, ਉਹਨੂੰ ਆਪਣੇ ਆਂਢੀ ਗੁਆਂਢੀ ਨੂੰ ਦੱਸ ਦਿਓ, ਦੱਸ ਕੇ ਤੇ ਖੁਦ ਅਲਰਟ ਹੋ ਜਾਓ। ਉਹਦਾ ਜਿਹੜਾ ਜੋ ਵੀ ਮੰਗਦੇ ਆ, ਉਹ ਬਿਲਕੁਲ ਉਹਨੂੰ ਸ਼ੇਅਰ ਨਾ ਕਰੋ ਕੋਈ ਇਨਫੋਰਮੇਸ਼ਨ।
ਸਰ, ਇਸ ਦੇ ਕੋਲੋਂ ਕੋਈ ਮੋਬਾਈਲ ਔਰ ਸਿੰਮਾਂ ਵੀ ਬਰਾਮਦ ਹੋਈ ਹੈ? ਕਿਉਂਕਿ ਜਿਹੜੇ ਇਹ ਜਿਹੇ ਇਨਸਾਨ ਹੁੰਦੇ ਨੇ, ਇਹਨਾਂ ਕੋਲ ਫੋਨ ਤੇ ਸਿੰਮਾਂ ਬਹੁਤ ਸਾਰੀਆਂ ਹੁੰਦੀਆਂ।
ਕਿੰਨੇ?
ਮੋਬਾਈਲ ਹੋਏ।
ਹਾਂ, ਹੋਏ, ਮੋਬਾਈਲ ਕੋਲ ਰਿਕਵਰ ਹੋਏ, ਉਹਦਾ ਐਨਾਲਿਸਿਸ ਆਪਾਂ ਕਰ
ਕਿੰਨੇ ਮੋਬਾਈਲ ਔਰ ਕਿੰਨੀਆਂ ਸਿੰਮਾਂ ਸਰ?
ਸਿੰਮਾਂ ਕਿੰਨੀਆਂ ਹੁਣ?
ਤਿੰਨ।
ਤਿੰਨ ਸਿੰਮਾਂ ਵਾ, ਦੋ ਮੋਬਾਈਲ, ਤਿੰਨ ਮੋਬਾਈਲ ਹੈ।
ਦੇਖੀਏ ਉਹ ਸਿੰਮਾਂ ਕਿੰਦੇ ਨਾਮ ਤੇ ਔਰ ਮੋਬਾਈਲ ਕਿੰਦੇ
ਉਹ ਅਸੀਂ ਵੇਖੋ ਹੁਣ ਨਾ ਸਾਡੀ ਇਨਵੈਸਟੀਗੇਸ਼ਨ ਹੁਣ ਚੱਲੇਗੀ, ਚੱਲੇਗੀ। ਅਜੇ ਤੱਕ ਕੱਲ ਅਸੀਂ ਰਾਤ ਨੂੰ ਹੀ ਹੋਇਆ ਸਾਰਾ ਤੇ ਅੱਜ ਆਪਾਂ ਹੁਣ ਪੀਸੀ ਕਰਨ ਦੇ ਆ। ਆਪਾਂ ਇਹ ਇਨਵੈਸਟੀਗੇਸ਼ਨ ਸਾਰੀ, ਇਹਨੂੰ ਟਾਈਮ ਲੱਗੂਗਾ। ਨੈਕਸਟ ਜਿਹੜਾ 10-15 ਆਰ ਦੇ ਵਿੱਚ ਆਪਾਂ ਸਾਰਾ ਇਹਨੂੰ ਜਿਹੜਾ ਕਰ ਲਾਂਗੇ।
ਸਰ, ਜੰਡਵਾਲਾ ਮੀਰਾ ਸੰਗਲਾ ਕੋਲ ਕਹਿੰਦੇ ਕੋਈ ਵੀਡੀਓ ਜਿਹੜੀ ਕੱਲ ਦੀ ਕਾਫੀ ਵਾਇਰਲ ਹੋ ਰਹੀ ਹੈ, ਦੋ ਗੱਡੀਆਂ ਜਿਹੜੀਆਂ ਆਉਂਦੀਆਂ, ਆਪਸ ਵਿੱਚ ਟਕਰਾਉਂਦੀਆਂ, ਕੁੱਟਮਾਰ ਹੁੰਦੀ ਹੈ, ਉਹਦੇ ਵਿੱਚ ਕਹਿੰਦੇ ਪੁਲਿਸ ਨੇ ਕੋਈ ਮੁਕੱਦਮਾ ਵੀ ਦਰਜ ਕੀਤਾ, ਉਹ ਕੀ ਮਾਮਲਾ ਹੈ?
ਮੀਰਾ ਸੰਗਲਾ ਦਾ?
ਕੋਈ ਨਕਲੀ ਪੁਲਿਸ ਬਣ ਕੇ
ਹਾਂ, ਯੈਸ, ਉਹ ਬੰਦੇ ਆਏ ਸੀਗੇ, ਉਹ ਅਸੀਂ ਉਹਨਾਂ ਦੇ ਪਰਚਾ ਦਰਜ ਕੀਤਾ ਦੋ ਬੰਦਿਆਂ ਦੇ ਖੋਈ ਖੇੜਾ। ਉਹਨਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਆ, ਉਹਨਾਂ ਤੋਂ ਹੁਣ ਤਸਦੀਕ ਕਰ ਰਹੇ ਹਾਂ ਵੀ ਅਗਲੇ ਦੂਜੇ ਬੰਦੇ ਵੀ ਨਾਲ ਹੋਰ ਹੀ ਚਾਰ ਸਾਥੀ ਇਹਨਾਂ ਦੇ, ਉਹ ਤੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ, ਉਹਨੂੰ ਫੜ ਲਾਂਗੇ ਜਲਦੀ।
ਮਾਮਲਾ ਹੈ ਕੀ?
ਉਹ ਟਾਰਗੇਟ ਕਿਵੇਂ ਕਰਦੇ ਸੀ, ਮਾਮਲਾ ਕੀ ਹੈ?
ਮਾਮਲਾ ਕੀ ਹੈ?
ਟਾਰਗੇਟ ਦਾ ਹੀ ਸਕੀਮਾਂ ਦੱਸ ਕੇ ਵੀ ਅਸੀਂ ਤੁਹਾਡੇ ਪੈਸੇ ਇਦਾਂ ਕਰ ਦਾਂਗੇ, ਦੁੱਗਣੇ ਕਰ ਦਾਂਗੇ।
ਕੋਈ ਸਰ, ਕੋਈ ਸੋਨੇ ਦਾ ਜ਼ਿਕਰ ਆ ਰਿਹਾ?
ਝਾਂਸਾ ਦੇ, ਹਾਂ।
ਕੋਈ ਸੋਨੇ ਦਾ ਜ਼ਿਕਰ ਆ ਰਿਹਾ, ਕੋਈ ਸੋਨੇ ਦਾ?
ਉਹੀ ਝਾਂਸਾ ਦੇ।
ਉਹੀ ਝਾਂਸਾ ਦੇ ਕੇ ਵੀ ਅਸੀਂ ਸੋਨਾ ਤੁਹਾਡਾ ਡਬਲ ਕਰ ਦਾਂਗੇ ਜੇ ਫਲਾਣ ਕਰ ਦਾਂਗੇ, ਇਦਾਂ ਦੇ ਗੱਲਬਾਤ।
ਇਹ ਕੌਣ ਲੋਕ ਨੇ, ਕਿੱਥੋਂ ਆਏ ਸੀਗੇ ਜੀ ਇਹ?
ਇਹ ਸਾਰੇ ਗੰਗਾਨਗਰ ਦੇ ਹੀ, ਇੱਕ ਦੋ ਬੰਦੇ ਲੋਕਲ ਵੀ ਸੀਗੇ। ਹਾਂ।
ਤੇ ਕਿਵੇਂ ਇਹਨਾਂ ਲੋਕਾਂ ਨੇ ਫਿਰ ਪਹੁੰਚ ਕੀਤੀ ਇਹਨਾਂ ਤੱਕ?
ਵੇਖੋ, ਇਹ ਪਿੰਡ ਵਾਲਿਆਂ ਨੂੰ ਜਦੋਂ ਪਤਾ ਲੱਗਾ, ਉਹਨਾਂ ਨੇ ਜਦੋਂ ਵੇਖਿਆ ਵੀ ਉਹਨਾਂ ਦਾ ਕੁਝ ਸਮਾਨ ਜਿਹੜਾ ਸੀਗਾ, ਇਹ ਜਦੋਂ ਇੱਕ ਲੈਪਟਾਪ ਤੇ 1 ਲੱਖ ਰੁਪਇਆ ਲੈ ਕੇ ਜਦੋਂ ਨਿਕਲਿਆ, ਉਹਨਾਂ ਨੇ ਫਾਲੋ ਕੀਤਾ, ਨਾਲ ਸਾਨੂੰ ਦੱਸਿਆ, ਅਸੀਂ ਫਿਰ ਪਾਰਟੀਆਂ ਲਾ ਕੇ ਇਹਨੂੰ ਫੜ ਲਏ ਸੀਗੇ। ਫੜ ਕੇ FIR ਦਰਜ।
ਪਰਚੇ ਇੱਦਾਂ ਦੇ ਦਰਜ?
ਉਹ ਚੈੱਕ ਕਰਾਂਗੇ ਯਾਰ, ਉਹਨੂੰ ਦੱਸ ਦਾਂਗੇ ਤੁਹਾਨੂੰ।
ਪਤਾ ਲੱਗਿਆ ਵੀ ਹੁਣ ਤੱਕ ਕਿੰਨਿਆਂ ਨੂੰ ਸ਼ਿਕਾਰ ਕਰ ਚੁੱਕੇ ਨੇ ਇਸ ਮਾਮਲੇ 'ਚ?
ਕੌਣ? ਕੌਣ?
ਜਿਹੜੇ ਤੁਸੀਂ ਦੱਸ ਰਹੇ ਹੋ, ਕੋਈ ਖੜਿਆ ਨਹੀਂ।
ਠੀਕ ਹੈ।
ਦੇਖੋ ਯਾਰ, ਇੱਧਰ ਇਹ ਨਾ ਪੁੱਛੋ ਤੁਸੀਂ, ਇਹ ਡਿਟੇਲ ਆਪਾਂ ਕੋਲ ਹੈ ਨਹੀਂ, ਜਾਂ ਤੇ ਪੀਸੀਆਰ ਹੀ ਕਰ ਲੈਂਦੇ ਨਾ ਆਪਾਂ, ਦੂਜੀ ਹੈ। ਹਾਂ, ਇਹ ਰਹਿਣ ਦਿਓ। ਇਹ ਲਾਇਓ ਬਣਾ ਵਿੱਚ ਨਾ ਕਿ ਮੈਨੂੰ।
ਨਹੀਂ ਚੱਲੇਗੀ ਮੈਡਮ, ਦੱਸੀ।